ਤੇ ਹਾਂਜੀ ਗਾਇਸ, ਕਿੱਦਾਂ ਸਾਰੇ ਹੋਆ ਤਾਂ ਸਾਰੇ ਤੁਸੀਂ ਵਧੀਆ ਹੋਵੋਗੇ। ਆਪਾਂ ਵੀ ਬਿਲਕੁਲ ਵਧੀਆ ਗਾਈ। ਆਪਾਂ ਗਏ ਕੋਈ ਕੰਟੈਂਟ ਹੈ ਨਹੀਂ, ਇਸ ਕਰਕੇ ਗਏ ਆਪਾਂ ਵਲੋਗ ਨਹੀਂ ਪਾਉਂਦੇ। ਬਿਨਾਂ ਕੰਟੈਂਟ ਤੋਂ ਮੈਂ ਵਲੋਗ ਹੁਣ ਨਹੀਂ ਬਣਾਉਂਦਾ। ਪਹਿਲਾਂ ਸੀ ਚੱਲ ਮੈਂ ਪਾ ਤੇ ਜਿੰਨੇ ਵੀ ਆ ਤੇ, ਬਟ ਗਾਈ ਅੱਜ ਗਾਈ ਮੇਰਾ ਫਿਫਥ ਵਲੋਗ ਰਾਜਾ ਸਾਹਿਬ ਦਾ ਹੋਣ ਵਾਲਾ, ਕਿਉਂਕਿ ਗਾਈ ਉੱਥੇ ਅੱਜ ਮੇਲਾ ਸਟਾਰਟ ਆ। ਅੱਜ ਇਕੱਤੀ ਤਰੀਕ ਹੈ, ਇਕੱਤੀ ਇੱਕ ਦੋ। ਆਪਾਂ ਤਿੰਨ ਦਿਨ ਉੱਥੇ ਰਵਾਂਗੇ ਸੇਵਾ ਤੇ ਲੰਗਰ ਹਾਲ ਦੇ ਵਿੱਚ। ਤੇ ਬਾਕੀ ਗਾਈ ਆਪਾਂ ਬਿਲਕੁਲ ਪੂਰੀ ਸੇਵਾ ਕਰਨੀ ਹੈ, ਠੀਕ ਹੈ ਜੀ। ਅੱਜ ਜਿੰਨੇ ਵਲੋਗ ਹੁਣ ਮੇਰੇ ਸਾਰੇ ਆ ਰਹੇ ਆ, ਇਹ ਚੌਥਾ ਜਾਂ ਪੰਜਵਾਂ ਵਲੋਗ ਫਿਫਥ ਮੇਰਾ ਰਾਜਾ ਸਾਹਿਬ ਦਾ ਹੀ ਆ। ਹੋਰ ਗਾਈ ਵਧੀਆ ਹੁਣ ਕੰਟੈਂਟ ਲੈ ਕੇ ਆਵਾਂਗੇ ਜਲਦੀ ਤੋਂ ਜਲਦੀ। ਬਟ ਗਾਈ ਇੱਧਰ ਆਪਣੇ ਜਸਕਰਨ ਭਾਈ ਤੇ ਇੱਧਰ ਬੰਟੀ ਆਪਣਾ, ਠੀਕ ਹੈ ਜੀ। ਅੱਜ ਚੱਲ ਮੱਥਾ ਟੇਕਣ ਬਿਲਕੁਲ ਆਰਾਮ ਨਾਲ ਜਾਣਾ, ਠੀਕ ਹੈ ਜੀ। ਧੁੱਪ ਪੈ ਰਹੀ ਹੋਗੀ। ਹੁਣ ਪਹਿਲਾਂ ਦੁਕਾਨ ਤੋਂ ਸਮਾਨ ਲੈ ਲਈਏ।
ਉਹ ਦਸ ਵਾਲੀ ਕੋਲਗੇਟ।
ਕੋਲਗੇਟ ਬੁਰਸ਼ ਬੁਰਸ਼ ਕਰਨ ਨੂੰ, ਫੇਸ ਵਾਸ਼ ਲੈ ਲਿਆ ਮੁੰਡੇ ਨੇ। ਕਿਹੜਾ ਲਿੱਤਾ?
ਲਕਸ।
ਲਕਸ ਲਕਸ ਚੁੱਕੋ, ਕੋਲਗੇਟ ਵੀ ਆ ਗਈ। ਸਿੱਟੋ ਬੈਗ 'ਚ।
ਚਲੋ ਚੱਲੀਏ।
ਚਲੋ ਵੀ ਪਾਈਏ ਚਾਲੇ। ਜੈ ਰਾਈ। ਪੈਸੇ ਨਹੀਂ ਲੈ ਕੇ ਆਏ ਜੀ। ਤੇ ਅੱਜ ਮੈਂ ਤਾਂ ਬਸ ਚਾਲੇ ਪਾ ਚੁੱਕੇ ਆ ਤੋਰਦੇ ਤੋਰਦੇ। ਕਿਆ ਬਾਤਾਂ ਨੇ। ਇੱਧਰ ਗਈ ਮੰਦਿਰ ਆ ਤੇ ਇੱਧਰ ਹੈ ਗੁਰਦੁਆਰਾ। ਆਰਾਮ ਨਾਲ ਜਾਲੇ ਚਿੱਲ ਮੋਡ 'ਚ। ਬੰਦੇ ਆਪਣੇ ਨਿਖਰੇ ਪਏ, ਨਹਾ ਹੋ ਗਏ, ਠੀਕ ਆ ਜੀ। ਚਲੋ ਫਿਰ ਜੀ ਮਿੱਤਰ, ਫਲੋਰ ਪਹੁੰਚ ਚੁੱਕੇ ਆ। ਸਾਹਮਣੇ ਮਾਛੀਵਾੜਾ ਪੈ ਰਿਹਾ ਤੇ ਦੇਖੋ ਵਿਸ਼ਾਲ ਭੰਡਾਰਾ। ਮੁੰਡਾ ਕਹਿੰਦੇ ਫੇ ਕੁਛ ਤਾਂ ਹੁਣ ਹੀਲਾ ਕਰਨਾ, ਜਾ ਰਹੇ ਆ। ਬਸ ਤੁਹਾਨੂੰ ਦੱਸ ਦਿੰਦੇ ਕਿੱਥੇ ਨੂੰ ਕਿੱਧਰ ਨੂੰ। ਦੂਜੀ ਗੱਡੀ 'ਚ ਨਹੀਂ ਬੈਠੇ, ਸਾਨੂੰ ਦਿਲ ਕਰਦਾ ਹੈਗਾ ਖੁੱਲੀ ਗੱਡੀ 'ਚ ਬੈਠਾ। ਨਾ ਨਾ ਹਵਾ 'ਚ ਘੁੰਮ ਰਹੇ ਆ। ਇੱਧਰ ਭਾਈ ਹੁਣੀ ਵੀ ਆਪਣੇ ਸਾਰੇ ਰਾਜਾ ਸਾਹਿਬ ਜਾ ਰਹੇ ਆ ਜੀ, ਠੀਕ ਹੈ ਜੀ। ਤੇਰੇ ਭਰਾ ਹੁਣੀ ਸਾਰੇ ਪਹੁੰਚੇ ਆ, ਮੁੰਡਾ ਵੀ ਪਹੁੰਚਿਆ। ਬਾਕੀ ਤੁਹਾਨੂੰ ਕਰਦੇ ਅੱਗੇ ਵਲੋਗ, ਠੀਕ ਆ ਜੀ, ਮਿਲਦੇ ਆ ਜੀ। ਜੀ ਮੇਰਾ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ, ਇਹ ਤਾਂ ਸ਼ੁਰੂਆਤ ਆ। ਮੁਕੰਦਰ ਪਹੁੰਚ ਚੁੱਕੇ ਆ, ਸਪੋਰਟ ਉੱਚਾ ਪਿੰਡ ਤੇ ਅੱਗੇ ਆਪਣਾ ਰਾਜਾ ਸਾਹਿਬ ਹੀ ਹੈ ਜੀ। ਅੱਗੇ ਜ਼ਿਆਦਾ ਭੀੜ ਆ, ਇਸ ਕਰਕੇ ਆਪਾਂ ਨੂੰ ਇੱਥੇ ਉਤਰਨਾ ਪੈਣਾ। ਬਹੁਤ ਜ਼ਿਆਦਾ ਜਾਮ ਲੱਗਾ ਆ, ਠੀਕ ਆ ਜੀ। ਇੱਥੇ ਉਤਰਦੇ ਆ। ਲਓ ਜੀ, ਪਹੁੰਚ ਚੁੱਕੇ। ਬਾਕੀ ਪਹੁੰਚੇ, ਦਰਸ਼ਨ ਕਰਦੇ ਆ। ਇੱਧਰ ਮੁੰਡੇ ਪਕੌੜੇ ਖਾ ਰਹੇ ਆ।
ਚਲੋ ਜੀ।
ਠੀਕ ਹੈ, ਚਲੋ ਫਿਰ ਆਇਓ। ਇੱਥੋਂ ਅੱਗੇ ਆਪਾਂ ਜਾਵਾਂਗੇ ਤੁਰ ਕੇ।
ਇੱਧਰ ਆਇਓ।
ਅੱਗੇ ਸਾਈਡ ਤੇ ਹੋ ਜਾਓ ਯਾਰ। ਇੱਧਰ ਜਾ ਰਹੇ ਆ ਮੁੰਡੇ, ਮੱਥਾ ਟੇਕੀਏ, ਦਰਸ਼ਨ, ਠੀਕ ਹੈ ਜੀ। ਆਰਾਮ ਨਾਲ ਯਾਰ, ਗਰਮੀ ਬਹੁਤ ਆ, ਧੁੱਪ ਵੀ ਆ। ਕੋਈ ਆਪਾਂ ਨੂੰ ਉਹ ਨਹੀਂ ਜ਼ਿਆਦਾ ਹੈ ਨਹੀਂ ਕਾਹਲੀ ਪਿੱਛੇ ਆਪਾਂ ਆਲਸ ਤੋਂ ਅੱਗੇ ਪਿੱਛੇ ਆ। ਕਹਿੰਦੇ ਜੀ ਬਹੁਤ ਜ਼ਿਆਦਾ ਟ੍ਰੈਫਿਕ ਹੋ ਗਿਆ ਹੋਊਗੀ, ਜ਼ਿਆਦਾ ਭੀੜ ਆ, ਗੱਡੀਆਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੇਵਾ ਤੇ। ਬਾਕੀ ਮੁੰਡੇ ਪਿੱਛੇ ਹੀ ਆ ਰਹੇ ਆ, ਠੀਕ ਆ ਜੀ। ਬਹੁਤ ਤੇ ਹਾਂਜੀ ਆਪਾਂ ਗਏ ਪਹੁੰਚ ਚੁੱਕੇ ਆ ਬਾਹਰ, ਹੁਣ ਜਾ ਰਹੇ ਦਰਬਾਰ ਵੱਲ ਨੂੰ ਪੈਦਲ, ਠੀਕ ਆ ਜੀ। ਬੈਗ ਬੂਗ ਜਮ੍ਹਾਂ ਕਰਾਈਏ, ਬਾਕੀ ਅੱਗੇ ਤੁਹਾਨੂੰ ਕਰਦੇ ਕੰਟੀਨਿਊ। ਬਹੁਤ ਜ਼ਿਆਦਾ ਭੀੜ ਆ, ਇਹ ਤਾਂ ਕੁਛ ਨਹੀਂ ਹੈ ਜੀ ਸਟਾਰਟਿੰਗ। ਤੇ ਹਾਂਜੀ ਮਿੱਤਰ, ਆਪਾਂ ਹੁਣ ਬਸ ਬੂਟ ਬੂਟ ਸਭ ਬੈਗ ਜਮ੍ਹਾਂ ਕਰਾਤੇ ਆ, ਹੁਣ ਆਪਾਂ ਮੱਥਾ ਟੇਕਣ ਚੱਲੇ ਅੰਦਰ, ਠੀਕ ਆ ਜੀ। ਭੀੜ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਮੇਲਾ ਹੈ ਜੀ।
ਤੇ ਹਾਂਜੀ ਗਏ ਆਪਾਂ ਮੱਥਾ ਟੇਕ ਚੁੱਕੇ ਆ। ਭਾਈ ਹੁਣੇ ਸਾਰੇ ਆਪਣੇ ਨਾਲ ਬੈਠੇ ਆ, ਜਸਕਰਨ ਤੇ ਬੰਟੀ ਹੁਣੇ। ਹੁਣ ਸਾਰੇ ਹੁਣ ਨੈਟਵਰਕ ਨਹੀਂ ਚੱਲ ਰਿਹਾ, ਸਾਰੇ ਆਪਣੇ ਸਟੋਰੀਆਂ ਪਾਉਣ ਲੱਗੇ ਹੋਏ ਆ ਰਾਜਾ ਸਾਹਿਬ ਜੀ ਦੀਆਂ। ਬੱਸ ਨਗਰ ਕਿਤੇ ਨੰਗਾ ਨਿਕਲਣ ਲੱਗਾ, ਆਪਾਂ ਜਾਵਾਂਗੇ ਨਾਲ। ਠੀਕ ਹੈ ਜੀ, ਬਹੁਤ ਜ਼ਿਆਦਾ। ਤੇ ਹਾਂਜੀ ਮਿੱਤਰੋ, ਆਪਾਂ ਮੱਥਾ ਟੇਕ ਕੇ ਤੈਨੂੰ ਆ ਚੁੱਕੇ ਆ ਤੇ ਬਹੁਤ ਜ਼ਿਆਦਾ ਭੀੜ ਆ, ਧੁੱਪ ਬਹੁਤ ਜ਼ਿਆਦਾ, ਸਿੰਮਾਂ ਬੰਦ ਪਈਆਂ, ਨੈਟ ਜਮਾਂ ਨਹੀਂ ਚੱਲ ਰਿਹਾ। ਔਖੇ ਸੌਖੇ ਜਿੱਦਾਂ ਮਰਜ਼ੀ ਕਰਕੇ ਵਾਈਫਾਈ ਚਲਾ ਰਹੇ ਆ, ਉਹ ਵੀ ਨਹੀਂ ਚੱਲ ਰਿਹਾ। ਘੁੰਮੀ ਯਾਰ ਸਟੋਰੀ। ਬਾਕੀ ਇੱਧਰ ਬਹੁਤ ਜ਼ਿਆਦਾ ਕਰਾਊਡ ਆ, ਬਾਹਰ ਘੁੰਮ ਰਹੇ ਆ, ਧੁੱਪ ਆ। ਹੁਣ ਨਵਾਂ ਨਵਾਂ ਲਿੱਤਾ। ਠੀਕ ਆ ਜੀ, ਕਦ ਘੰਟੇ ਕਿਉਂ ਭਾਈ ਯਾਰ ਜੀ ਸਹੀ ਆ? ਮੱਥਾ ਟੇਕ ਲਿਆ? ਬਿਲਕੁਲ ਮੱਥਾ ਟੇਕ ਲਿਆ ਜੀ। ਬਾਕੀ ਭੀੜ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਬਹੁਤ ਆ, ਪਿੱਛੇ ਵੀ ਦਿਖਾ ਦਿੰਦੇ ਆ। ਬਹੁਤ ਹੀ ਜ਼ਿਆਦਾ ਕਰਾਊਡ ਆ ਜੀ। ਭਾਈ ਹੁਣ ਆਪਣਾ ਫੇਸ ਵੀ ਦੇਖ ਰਿਹਾ, ਨਵਾਂ ਰੁਮਾਲ ਲਿੱਤਾ, ਗਰਮੀ ਬੜੀ ਆ।
ਮੱਥਾ ਇੱਥੇ ਜਿਗਰੇ ਨਾਲ ਟੇਕਣਾ, ਇੱਥੇ ਖੜ ਜਾਓ, ਕੋਈ ਗੱਲ ਨਹੀਂ, ਇੱਥੇ ਖੜ ਜਾਓ ਬਸ, ਆਪੇ ਇੱਥੇ ਤੁਹਾਡੇ ਮੂਹਰੇ ਮੱਥਾ ਲਾ ਜਾਣਾ ਇੱਥੇ।
ਕਰ ਭਲੀ, ਕਰ ਭਲੀ, ਕਰ ਭਲੀ, ਕਰ ਭਲੀ, ਕਰ ਭਲੀ।
ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਜੋੜਾ ਪਾਇਆ ਲਾ ਲਓ ਪਿੱਛੇ, ਜੋੜੇ ਪਿੱਛੇ ਖੋਲ ਦੋ, ਜਿਹਨਾਂ ਨੇ ਜੋੜੇ ਪਾਏ ਆ ਪਿੱਛੇ ਖੋਲ ਦੋ ਜੋੜੇ।
ਸ੍ਰੀ ਅਕਾਲ।
ਇਹ ਮੁੰਡਾ ਚੱਲਾ ਆਪਣੇ ਮਾਸੀ ਦੇ ਘਰੇ ਵਾਪਸ, ਅਸੀਂ ਇੱਥੇ ਰਵਾਂਗੇ ਰਾਤ। ਠੀਕ ਆ ਜੀ, ਤਿੰਨ ਦਿਨ ਇੱਥੇ ਹੀ ਆ ਜੀ। ਬਾਕੀ ਮੁੰਡੇ ਚੜਾ ਚਲਾ, ਆਪਾਂ ਕਿੱਥੇ ਜਾਣਾ? ਬੰਗੇ ਨਹੀਂ ਜਾਣਾ? ਠੀਕ ਆ ਜੀ, ਚੱਲਦੇ ਬਾਕੀ ਕਰਦੇ ਕੰਟੀਨਿਊ। ਬਹੁਤ ਜ਼ਿਆਦਾ ਕਰਾਊਡ ਹੋ ਗਿਆ, ਸ਼ਾਮ ਦੇ ਸਾਢੇ ਪੰਜ ਹੋ ਚੁੱਕੇ ਆ। ਬਾਕੀ ਚੈੱਕ ਕਰ ਸਕਦੇ ਹੋ ਕਿੰਨੀ ਭੀੜ ਆ। ਮੇਰਾ ਵੀ ਗਲਾ ਬੈਠਾ ਹੋਇਆ, ਉਹਨੂੰ ਛੱਡੋ ਪਰੇ। ਬਾਕੀ ਮੁੰਡੇ ਚਾਹੇ ਚੜਾ ਚੱਲਾ ਬਸ ਹੁਣ ਮੈਂ, ਫੇਰ ਆਪਾਂ ਵਾਪਸ ਜਾ ਰਹੇ ਹਾਂ ਲੰਗਰ ਹਾਲ 'ਚ। ਗਾਈ ਸੇਵਾ ਤੇ ਆ ਆਪਾਂ ਵੀ। ਬਾਕੀ ਹੁਣ ਹਨੇਰਾ ਹੋ ਚੁੱਕਿਆ, ਪਹਿਲਾਂ ਤੁਹਾਨੂੰ ਕਿੱਦਾਂ ਵਿਊ ਦਿਖ ਰਿਹਾ ਹੋਊਗਾ। ਉਦੋਂ ਸਾਢੇ ਪੰਜ ਹੋਏ ਸੀ ਜਦੋਂ ਮੈਂ ਚੜਾਉਣ ਗਿਆ ਸੀ, ਤੇ ਹੁਣ ਦੇਖੋ ਪੰਜ ਸਾਢੇ ਸੱਤ ਛੇ ਛੇ।
ਤੇ ਹਾਂਜੀ ਮਿੱਤਰੋ, ਕਿੱਦਾਂ ਸਾਰੇ ਹੋ ਸਾਰੇ ਤੁਸੀਂ ਵਧੀਆ ਹੋਵੋਗੇ? ਆਪਾਂ ਬਿਲਕੁਲ ਵਧੀਆ ਹਾਂ। ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਗਈ ਅੱਜ ਆਪਾਂ ਜਾ ਰਹੇ ਵਾਪਸ ਲੁਧਿਆਣੇ। ਮੱਥਾ ਆਪਾਂ ਟੇਕ ਲਿਆ ਸੀ ਜੀ, ਤਿੰਨ ਦਿਨ ਆਪਾਂ ਇੱਥੇ ਰਹੇ ਸੀ, ਅੱਜ ਚੌਥਾ ਦਿਨ ਆ, ਚੌਥੇ ਦਿਨ ਆਪਾਂ ਜਾ ਰਹੇ ਵਾਪਸ। ਤਰੀਕ ਹੈਗੀ ਹੈ ਆਪਣੀ ਤਿੰਨ ਇਕੱਤੀ ਤਰੀਕ ਨੂੰ ਆਪਾਂ ਆਏ ਸੀ ਸਵੇਰੇ ਗਿਆਰਾਂ ਕੁ ਵਜੇ, ਤੇ ਹੁਣ ਆਪਣਾ ਟਾਈਮ ਹੋ ਚੁੱਕਿਆ ਜੀ ਸਵੇਰ ਦੇ ਵੱਜ ਗਏ ਛੇ ਵੱਜ ਗਏ ਪੰਜਾਹ ਮਿੰਟ ਹੋ ਚੁੱਕੇ ਆ ਜੀ। ਠੀਕ ਹੈ, ਬਾਕੀ ਮੁੰਡੇ ਫੋਟੋ ਕਰਾ ਰਹੇ ਆ। ਠੀਕ ਹੈ, ਦੇਖੋ ਦੇਖੋ ਕਹਿੰਦੇ ਰੀਲਾਂ ਬਣਾਉਣੇ ਆ, ਰੀਲ ਵੀ ਨਹੀਂ, ਫੋਟੋ ਦੇਖੋ ਕਿੱਦਾਂ ਕਰਾ ਰਹੇ ਆ। ਸਾਨੂੰ ਵੀ ਸ਼ੌਂਕ ਹੈਗਾ, ਕੋਈ ਨਹੀਂ, ਸ਼ੌਂਕ ਆਪਾਂ ਵੀ ਪੂਰੇ ਕਰੇ ਨਾ ਜਾ ਕੇ। ਬਾਕੀ ਇੱਧਰ ਰਾਤੀ ਚੰਡੋਲ ਰਾਤ ਦਾ ਵਿਊ ਵੀ ਦਿਖਾਇਆ ਸੀ ਮੈਂ। ਨਹੀਂ ਜ਼ਿਆਦਾ ਵਲੋਗ ਬਣਾਉਣੇ ਹੋਇਆ ਸੀ ਹੈਗੇ ਸੀ ਸੇਵਾ ਦੇ ਲੰਗਰ ਹਾਲ ਦੇ ਵਿੱਚ ਇੰਨੀ ਜ਼ਿਆਦਾ ਕਰਾਊਡ ਸੀ, ਭੀੜ ਹੀ ਭੀੜ, ਬਹੁਤ ਦੁਨੀਆ ਆਉਂਦੀ ਆ। ਹੁਣ ਸਭ ਤੋਂ ਜ਼ਿਆਦਾ ਮਾਨਤਾ ਹੋ ਗਈ ਆ ਜਗ੍ਹਾ ਦੀ, ਰਾਜਾ ਸਾਹਿਬ ਜੀ ਦਾ ਮਜ਼ਾਰਾ। ਮੈਂ ਬਹੁਤ ਵਾਰ ਸਾਰੇ ਵਲੋਗ, ਪੰਜਵਾਂ ਜਾਂ ਚੌਥਾ ਵਲੋਗ ਆ ਜੀ। ਠੀਕ ਹੈ ਜੀ, ਬਾਕੀ ਕਰਦੇ ਕੰਟੀਨਿਊ ਜੀ, ਫੋਟੋ ਕਰਾ ਲਈਏ। ਤੇ ਹਾਂਜੀ ਮੈਂ ਤਾਂ ਚਾਲੇ ਪਾ ਚੁੱਕੇ ਘਰ ਨੂੰ, ਚੋਬਰ ਤੁਰ ਰਹੇ ਘਰ ਨੂੰ ਵਾਪਸ ਲੁਧਿਆਣੇ ਵੱਲ ਨੂੰ ਤਿਆਰੀਆਂ। ਬਾਕੀ ਦੇਖੋ ਕੱਲ੍ਹ ਤੋਂ ਕਿੰਨਾ ਕਰਾਊਡ ਸੀ, ਦੋ ਤਿੰਨ ਦਿਨ ਸਭ ਕੁਛ ਖਾਲੀ। ਤੇ ਹਾਂਜੀ ਗਾਈ ਆਪਾਂ ਲਾਚੋਲ ਪਹੁੰਚ ਚੁੱਕੇ ਆ, ਗੱਡੀ ਆਏ ਭਾਈ ਉਹਨੇ ਆਪਣੇ ਨਾਲ, ਠੀਕ ਆ ਜੀ, ਚਾਰ ਬੰਦੇ, ਬਾਕੀ ਸਭ ਚੱਲ ਚੁੱਕੇ ਆ ਕੱਲ। ਤੇ ਦੇਖੋ ਇੱਧਰ ਆਪਾਂ ਰੁਕੇ ਸੀ, ਸਟੇ ਕੀਤਾ ਆ। ਹੁਣ ਆਪਾਂ ਜਾਵਾਂਗੇ ਅੱਗੇ ਬੱਸੇ, ਬੱਸ ਸਿੱਧਾ ਫੇਰ ਘਰ ਨੂੰ, ਘਰ ਤੋਂ ਸਿੱਧਾ ਸਕੂਲ ਚੱਲੇ ਆ ਜੀ। ਗਲਾ ਬੈਠਾ ਹੋਇਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਮੈਂ ਤੁਹਾਡਾ ਆਪਣਾ ਅਨਮੋਲ ਭੋਏ ਤੇ ਤੁਸੀਂ ਮੈਨੂੰ ਜਾਣਦੇ ਹੋਵੋਗੇ। ਤੇ ਅਸੀਂ ਜਾ ਰਹੇ ਸੀ ਅੱਜ ਰਾਜਾ ਸਾਹਿਬ ਤੇ ਹੁਣ ਆ ਰਹੇ ਹਾਂ, ਵਾਪਸ ਆ ਰਹੇ ਹਾਂ, ਆ ਰਹੇ ਹਾਂ।
ਆਈ ਆ।
ਕਦੇ ਕਦੇ ਗਲਤੀਆਂ ਵੀ ਸੇਵਾਦਾਰਾਂ ਕੋਈ ਹੁੰਦੀਆਂ। ਬਾਕੀ ਬੰਦੇ ਆ ਸਾਡੇ ਅੱਗੇ ਜਾ ਰਹੇ ਆ ਤੇ ਸਾਨੂੰ ਗੱਡੀਆਂ ਨੇ ਬਾਈ ਗਏ ਨੇ ਅਸੀਂ ਕਾਰ ਤੱਕ, ਫਿਰ ਉਹਨਾਂ ਨੂੰ ਪੈ ਗਿਆ ਸੀ ਕੋਈ ਜ਼ਰੂਰੀ ਕੰਮ ਤੇ ਹੁਣ ਅਸੀਂ ਲੱਭ ਰਹੇ ਹਾਂ ਕੋਈ ਆਟੋ ਤੇ ਹੁਣ ਅਸੀਂ ਜਾਵਾਂਗੇ ਜਲਦੀ ਤੋਂ ਜਲਦੀ। ਮਿਲਦੇ ਹਾਂ ਨੈਕਸਟ ਵਲੋਗ ਤੇ।
ਠੀਕ ਹੈ ਜੀ। ਤੇ ਹਾਂਜੀ ਆਪਾਂ ਗਏ ਸਾਰੇ ਮੁੰਡੇ ਘਰੇ ਆ ਚੁੱਕੇ ਆ, ਜਸਟ ਗਏ ਹੁਣੇ ਆਪਾਂ ਪਹੁੰਚੇ ਆ। ਬਾਕੀ ਗਏ ਮੇਰੇ ਨਾ ਕੰਨ ਦੁਖਣ ਲੱਗ ਗਏ, ਰੁਮਾਲ ਬੰਨ੍ਹ ਕੇ ਤਿੰਨ ਦਿਨ ਲਗਾਤਾਰ ਬੰਨ੍ਹਦਾ ਰਿਹਾ। ਬਾਕੀ ਨਾ ਚ ਦੁੱਖ ਦੀ ਬੜੀ ਆ। ਚਲੋ ਹੁਣ ਤਾਂ ਕੋਈ ਨਹੀਂ, ਹੁਣ ਆਪਾਂ ਗਏ ਕਰਾਂਗੇ ਰੈਸਟ ਗਏ, ਉਸ ਤੋਂ ਬਾਅਦ ਆਪਾਂ ਜਾਣਾ ਹੁਣ ਸਕੂਲੇ। ਬਾਕੀ ਗਏ ਟਾਈਮ ਆਪਣਾ ਹੋ ਚੁੱਕਿਆ, ਤੁਹਾਨੂੰ ਦੱਸ ਦਿੰਦਾ ਸਾਢੇ ਨੌ ਹੋ ਚੁੱਕਿਆ। ਬਾਕੀ ਪਿੱਛੇ ਵੀ ਦੇਖ ਸਕਦੇ ਘੜੀ ਤੇ ਵੀ। ਠੀਕ ਹੈ ਜੀ ਗਏ। ਬਾਕੀ ਮੈਂ ਜ਼ਿਆਦਾ ਵਲੋਗ ਤਾਂ ਨਹੀਂ ਹੋਇਆ, ਭੀੜ ਬਹੁਤ ਜ਼ਿਆਦਾ ਸੀ, ਇਹ ਸੇਵਾ ਤੇ ਸੀ। ਬਾਕੀ ਅਸੀਂ ਠੀਕ ਹੈ ਜੀ। ਬਾਕੀ ਗਏ ਅਗਲਾ ਵਲੋਗ ਹੈ ਜਲਦੀ ਆਪਾਂ ਲੈ ਕੇ ਆਵਾਂਗੇ ਰੈਗੂਲਰ, ਕੋਈ ਹੁਣ ਵਧੀਆ ਕੰਟੈਂਟ ਲੱਭਦੇ ਹਾਂ। ਠੀਕ ਹੈ ਜੀ ਗਏ। ਬਾਕੀ ਆਪਾਂ ਕਰਦੇ ਅੱਜ ਦਾ ਵਲੋਗ ਇੱਥੇ ਐਂਡ, ਮਿਲਦੇ ਸਾਨੂੰ ਅਗਲੇ ਵਲੋਗ, ਬਾਏ।
ਇਹ ਸ਼ਾਨਾਂ ਉੱਚੀਆਂ ਤੇਰੀਆਂ ਪੀਰਾਂ ਹੋਵਣ ਦੂਰ ਤੇਰੀਆਂ ਪੀਰਾਂ ਵਾਸਾਂ। ਮੈਂ।